ਹਰਮਨ।
ਵੀ ਤੈਨੂੰ ਹਿੱਕ ਦੇ ਜ਼ੋਰ ਨਾਲ ਲੈ ਜਾਣਾ। ਬੱਬੂ ਮਾਨ, ਮਨਜੀਤ ਪਵਾਰ, ਬੱਬੂ ਮਾਨ। ਇਹ ਗੋਰੀ ਆ ਗਿਆ, ਹੋ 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 ਹੋ, ਇਹ ਬਿੱਲਾ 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 ਬਿੱਲਾ। ਲਓ ਸਾਹਮਣੇ ਸਾਹਮਣੇ।
ਮਮਤਾ ਗਿੱਲ ਜੀ ਸਾਡੇ ਬਹੁਤ ਹੀ ਰਿਸਪੈਕਟਡ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ। ਨਾਲ ਸਾਡੇ ਭੈਣ ਜੀ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਨੂੰ ਆਖਦੇ ਹਾਂ। ਸਾਰੇ ਸਤਿਕਾਰਯੋਗ ਚਿਹਰੇ ਸਾਡੇ ਵਿੱਚ। ਤੇ ਬਾਰਾਂ ਵੀ ਟੂਰਨਾਮੈਂਟ ਜਿੱਤ ਗਏ ਨੇ।
ਨੂੰ ਸਾਡੇ ਸੰਘਾ ਸਾਹਿਬ ਤੇ ਬਾਕੀ ਜਿੰਨੇ ਵੀ ਪਤਵੰਤੇ ਸੱਜਣ ਉਹ ਪ੍ਰਦਾਨ ਕਰਨਗੇ, ਜੋ ਵੀ ਸਾਰੇ ਜਣੇ ਦੀ ਵੱਲੋਂ ਦਿੱਤਾ ਜਾ ਰਿਹਾ, ਉਹਨਾਂ ਲਈ ਜ਼ੋਰਦਾਰ ਤਾੜੀ ਮਾਰਿਓ ਔਰ ਆਬਾਦੀ ਦੀ ਟੀਮ ਨੂੰ ਬਹੁਤ ਬਹੁਤ।
ਭਾਈ ਭਾਈ ਨੀਰਜ ਗਰੁੱਪ ਵਾਲੇ ਵੀਰਾਂ ਨੂੰ।
ਤੁਸੀਂ ਦੇਖ ਰਹੇ ਹੋ DOABE DI AWAZ ਤੇ ਇਸ ਵਕਤ ਅਸੀਂ ਮੌਜੂਦ ਹਾਂ ਆਦਮਪੁਰ ਦੇ ਪਿੰਡ ਲੇਸੜੀਵਾਲ ਵਿਖੇ, ਜਿੱਥੇ ਕਿ ਅੱਜ ਸ਼ਹੀਦ ਭਗਤ ਸਿੰਘ ਯਾਦਗਾਰੀ ਟੂਰਨਾਮੈਂਟ ਜਿਹੜਾ ਐਨ ਆਰ ਆਈ ਦੇ ਸਹਿਯੋਗ ਨਾਲ, ਪਿੰਡ ਦੀ ਪੰਚਾਇਤ ਦੇ ਸਹਿਯੋਗ ਨਾਲ ਕਰਵਾਇਆ ਗਿਆ ਤੇ ਇਸ ਇਹ, ਇਹ ਪੰਜ ਦਿਵਸੀय ਟੂਰ- ਟੂਰਨਾਮੈਂਟ ਦੇ ਵਿੱਚ ਅ, ਆਦਮਪੁਰ ਔਰ ਜਲੰਧਰ ਜ਼ਿਲ੍ਹਾ ਦੇ ਅ, ਹੋਰ ਜ਼ਿਲ੍ਹਿਆਂ ਦੇ ਵੱਖ-ਵੱਖ ਟੀਮਾਂ ਨੇ ਜਿਹੜੀਆਂ ਸ਼ਿਰਕਤ ਕੀਤੀ ਹੈ। ਤੇ ਆਓ ਆਪਾਂ ਗੱਲ ਕਰਦੇ ਹਾਂ ਟੂਰਨਾਮੈਂਟ ਦਾ ਸਮਾਪਤੀ ਸਮਾਰੋਹ ਉਹਨਾਂ ਪ੍ਰਬੰਧਕਾਂ ਨਾਲ ਕਿ ਉਹਨਾਂ ਦਾ ਕੀ ਕਹਿਣਾ ਆ।
ਹਰਵਿੰਦਰ ਸਿੰਘ ਤੂਰ ਉਰਫ ਨੀਟਾ।
ਇਹ ਸਨਮਾਨ ਦਰਸ਼ਨ ਸਿੰਘ ਹੁਣੀ ਪ੍ਰਾਪਤ ਕਰਨਗੇ।
ਮੈਂ ਸਭ ਤੋਂ ਪਹਿਲੇ ਤਾਂ ਇੱਥੇ ਪਹੁੰਚਣ ਤੇ ਤੁਹਾਡਾ ਬਹੁਤ ਬਹੁਤ ਸਤਿਕਾਰ ਆ ਪਿੰਡ ਲੇਸੜੀਵਾਲ ਵਿੱਚ।
ਸਰਪੰਚ ਇੰਦਰਜੀਤ ਕੌਰ ਜੀ, ਥੋੜਾ ਅੱਗੇ ਵਧ ਜਾਓ ਥੋੜਾ ਜਿਹਾ ਤੁਸੀਂ।
ਦੂਸਰਾ, ਸਾ ਸ਼ਹੀਦ ਸਰਦਾਰ ਭਗਤ ਸਿੰਘ ਟੂਰ ਯਾਦਗਾਰੀ ਟੂਰਨਾਮੈਂਟ ਕਰਵਾਉਣ ਲਈ ਮੈਂ ਐਨ ਆਰ ਆਈ ਵੀਰਾਂ ਦਾ, ਪਿੰਡ ਦੇ ਸਮੂਹ ਸੰਗਤ ਦਾ, ਜਿਨ੍ਹਾਂ ਨੇ ਵੀ ਇਹਦੇ ਵਿੱਚ ਬਹੁਤ ਸਾਰਾ ਯੋਗਦਾਨ ਪਾਇਆ, ਕਿਉਂਕਿ ਕੋਈ ਵੀ ਕੰਮ ਬਿਨਾਂ ਯੋਗਦਾਨ ਤੋਂ ਪਿੰਡਾਂ ਦੇ ਵਿੱਚ ਸੰਭਵ ਨਹੀਂ ਹੈ। ਸਰਕਾਰਾਂ ਤਾਂ ਹੁਣ ਓਨਾ ਖਰਚਾ ਨਹੀਂ ਕਰਦੀਆਂ, ਇਸ ਕਰਕੇ ਸਾਡੇ ਐਨ ਆਰ ਆਈ ਵੀਰਾਂ ਵੱਲ ਸਾਡਾ ਬਹੁਤ ਧਿਆਨ ਹੁੰਦਾ ਆ ਅਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਇੰਨਾ ਉਪਰਾਲਾ ਕੀਤਾ।
ਅਮਰੀਕ ਸਿੰਘ ਮਨਿਹਾਸ ਜੀ, ਤਾੜੀ ਜ਼ਰੂਰ ਮਾਰ ਲਿਆ ਕਰੋ।
ਜੇ ਉਹ ਸਾਡੇ ਇੱਦਾਂ ਹੀ ਮੋਢਿਆਂ 'ਤੇ ਹੱਥ ਰੱਖਣਗੇ ਤਾਂ ਸਾਨੂੰ ਵੀ ਲੱਗਦਾ ਕਿ ਅਸੀਂ ਬੱਚਿਆਂ ਨੂੰ ਗਰਾਊਂਡਾਂ 'ਚ ਲਿਆਣ ਕੇ ਨਸ਼ਿਆਂ ਤੋਂ ਦੂਰ ਰੱਖਣ ਵਿੱਚ ਕੋਸ਼ਿਸ਼ ਕਰਾਂਗੇ।
ਕੁਲਦੀਪ ਸਿੰਘ ਟੂਰ, ਇਹ ਵੀ ਦਰਸ਼ਨ ਸਨਮਾਨ ਸਿੰਘ ਹੁਣੀ ਪ੍ਰਾਪਤ ਕਰਨਗੇ।
ਠੀਕ ਹੈ। ਹਾਂਜੀ, ਓਕੇ। ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਜਿਹੜਾ ਤੁਸੀਂ ਇਹ ਪਿੰਡ 'ਚ ਕਰਵਾਉਂਦੇ ਆ?
ਇਹ ਜੀ ਟੂਰਨਾਮੈਂਟ ਅੱਜ ਤੋਂ ਅਸੀਂ ਪੈਂਤੀ ਸਾਲ ਪਹਿਲਾਂ ਸਟਾਰਟ ਕੀਤਾ ਸੀਗਾ ਜੀ, ਅਤੇ ਅਸੀਂ ਉਹਨੂੰ ਚੱਲਦਾ ਰੱਖਣ ਲਈ ਐਨ ਆਰ ਆਈ ਵੀਰਾਂ ਨੇ ਸਾਰਿਆਂ ਨੇ ਤਾਂ ਇਹਦੇ ਵਾਸਤੇ ਹੀ ਯੋਗਦਾਨ ਪਾ ਕੇ ਪਿੰਡ ਦਿਆਂ ਨੂੰ, ਸਾਰੇ ਬੱਚਿਆਂ ਨੂੰ ਸਿੱਧੇ ਰਾਹ 'ਤੇ ਲਿਜਾਣ ਲਈ ਅਸੀਂ ਉਪਰਾਲਾ, ਇੱਕ ਛੋਟਾ ਜਿਹਾ ਉਪਰਾਲਾ ਕੀਤਾ ਆ, ਅਤੇ ਅਸੀਂ ਆਸ ਕਰਦੇ ਹਾਂ ਵੀ ਸਾਰਿਆਂ ਨੂੰ ਇਹ ਉਪਰਾਲਾ ਪਸੰਦ ਆਇਆ ਹੋਊਗਾ ਜੀ।
ਭੁਪਿੰਦਰ ਸਿੰਘ ਭਾਜਵਾ ਜੀ, ਬਲਵੀਰ ਸਿੰਘ ਬਾਜਵਾ, ਉਹ ਇਹਨਾਂ ਦੇ ਨਾਂ ਤੇ ਤਾੜੀ ਮਾਰੋ, ਅੱਜ ਟੀਮ ਇਹੀ ਜਿਤਾ ਗਏ ਆ।
ਕਿੰਨੀਆਂ ਕੁ ਟੀਮਾਂ ਜਿਹੜੀਆਂ ਟੀਮਾਂ ਕਿੰਨੀਆਂ ਕੁ ਆਈਆਂ ਅੱਜ?
ਇਹਦੇ ਬਾਰੇ ਜੀ ਮੈਂ ਚੌਂਤੀ ਟੀਮਾਂ ਸੀਗੀਆਂ ਜੀ ਟੋਟਲ, ਜਿਨ੍ਹਾਂ ਦੇ ਵਿੱਚੋਂ ਲੇਸੜੀਵਾਲ ਦੀ ਓਪਨ ਜਿਹੜੀ ਆ ਉਹ ਫਸਟ ਆਈ ਆ ਜੀ, ਅਤੇ ਸੈਕੰਡ ਜਿਹੜੀ ਆ ਜੀ ਉਹ ਆਬਾਦੀ ਦੀ ਆਈ ਆ, ਅਤੇ ਜਿਹੜੀ ਦੂਜੀ ਏਜ ਗਰੁੱਪ ਸੀਗਾ ਜੀ ਉਹ ਆਪਣੇ ਆਦਮਪੁਰ ਦੀ ਟੀਮ ਸੀਗੀ ਜੀ, ਅਤੇ ਜਿਹੜੀ ਸੈਕੰਡ ਸੀਗੀ ਉਹ ਲੇਸੜੀਵਾਲ ਦੀ ਆਈ ਸੀਗੀ ਜੀ।
ਇਹਨਾਂ ਦੀ ਜਿਹੜੀ ਨਾ ਕੋਚਿੰਗ ਆ। ਅਮਰੀਕ ਸਿੰਘ ਨਾਗਰਾ ਜੀ, ਅਮਰੀਕ ਸਿੰਘ ਨਾਗਰਾ ਜੀ, ਪਰਿਵਾਰ ਤੋਂ ਕੋਈ ਵੀ ਮੈਂਬਰ ਹੋਵੇ ਲੈ ਲਓ ਬਈ ਸਨਮਾਨ ਉਹਨਾਂ ਦਾ।
ਠੀਕ ਹੈ।
ਹਾਂਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਹਾਂਜੀ,
ਅੱਗੇ ਤੋਂ ਇਹ ਟੂਰਨਾਮੈਂਟ ਇੱਦਾਂ ਹੀ ਜਾਰੀ ਰੱਖੋਗੇ ਹਰ ਸਾਲ ਤਾਂ ਕਿ ਨੌਜਵਾਨਾਂ ਨੂੰ ਜਿਹੜਾ ਇਹ ਵਧੀਆ ਗੱਲ ਹੈ ਕਿ ਨਸ਼ਿਆਂ ਤੋਂ ਦੂਰ ਤੋਂ ਗੁਰੇਜ਼ ਕਰਦੇ ਔਰ ਖੇਡਾਂ ਵੱਲ ਧਿਆਨ ਵੱਧਦਾ ਆ, ਕੀ ਕਹਿਣਾ ਇਹਦੇ ਬਾਰੇ?
ਗੁਰਦਿਆਲ ਸਿੰਘ ਨਾਗਰਾ ਜੀ, ਗੁਰਦਿਆਲ ਸਿੰਘ ਨਾਗਰਾ ਜੀ,
ਇਹਦੇ ਵਿੱਚ ਜੀ ਅਸੀਂ ਇਹੋ ਹੀ ਕਮਿਟਮੈਂਟ ਕਰਦੇ ਹਾਂ ਵੀ ਜਿੰਨਾ ਚਿਰ ਅਸੀਂ ਹੈਗੇ ਹਾਂ ਜੀ ਇੰਨਾ ਚਿਰ ਜ਼ਰੂਰ ਕਰਾਂਗੇ ਜੀ, ਹੈ ਨਾ, ਆਪਣੀ ਟਰਾਈ ਬੈਸਟ ਕਰਾਂਗੇ ਜੀ, ਹੈ ਨਾ।
ਰਣਜੀਤ ਸਿੰਘ ਬਾਜਵਾ ਉਰਫ ਰਾਣਾ।
ਠੀਕ
ਓਕੇ ਜੀ, thank you ਜੀ, thank you.
ਠੀਕ ਹੈ ਜੀ।
ਲਾਈਵ ਇਹਨਾਂ ਨੇ ਬਹੁਤ ਰੰਗ ਬੰਨਿਆ।
ਹਾਂਜੀ, ਅੱਜ ਦੇ ਟੂਰਨਾਮੈਂਟ ਬਾਰੇ ਕੀ ਕਹਿਣਾ ਜੀ?
ਅੱਜ ਦਾ ਟੂਰਨਾਮੈਂਟ ਜੀ, ਇਸ ਟੀਮ ਟੂਰਨਾਮੈਂਟ ਦੇ ਵਿੱਚ ਟੋਟਲ ਚਾਲੀ ਟੀਮਾਂ ਨੇ ਹਿੱਸਾ ਲਿਆ, ਜਿਹਦੇ ਵਿੱਚੋਂ ਦਸ ਟੀਮਾਂ ਜਿਹੜੀਆਂ ਸੀਗੀਆਂ ਉਹ ਓਪਨ ਵਰਗ ਦੀ, ਆਪਣੇ ਉਮਰ ਵਰਗ ਦੀਆਂ ਸੀ, ਔਰ ਬਾਕੀ ਟੀਮਾਂ ਜਿਹੜੀਆਂ ਸੀਗੀਆਂ ਓਪਨ ਪਿੰਡ ਪੱਧਰ 'ਤੇ, ਜਿਹਦੇ ਵਿੱਚੋਂ ਆਬਾਦੀ ਰਨਰ ਅਪ ਔਰ ਲੇਸੜੀ ਵਾਲਾ ਫਸਟ ਓਪਨ ਦੇ ਵਿੱਚੋਂ ਫਸਟ ਆਇਆ, ਔਰ ਦੂਸਰੀ ਟੀਮ ਜੋ ਆਦਮਪੁਰ ਫਸਟ ਔਰ ਲੇਸੜੀ ਵਾਲਾ ਸੈਕੰਡ। ਇਸ ਪਿੰਡ ਦਾ ਸ਼ੁਰੂ ਤੋਂ ਹੀ ਅੱਛਾ ਰਿਕਾਰਡ ਰਿਹਾ ਕਿ ਇਸ ਪਿੰਡ ਨੇ ਕਾਫੀ ਅੱਛੇ ਅੱਛੇ ਤਗੜੇ ਤਗੜੇ ਸਪੋਰਟਸਮੈਨ ਪੈਦਾ ਕੀਤੇ, ਜਿਹਦੇ ਵਿੱਚੋਂ ਬਲਵੀਰ ਸਿੰਘ ਬੱਲੀ ਔਰ ਬਲਜੀਤ ਸਿੰਘ ਨਿੱਝਰ, ਖੁਦ ਮੈਂ ਬੀ ਐਸ ਐਫ 'ਚ ਤਕਰੀਬਨ ਚੌਦਾਂ ਪੰਦਰਾਂ ਸਾਲ ਖੇਲਿਆ, ਔਰ ਇੱਦਾਂ ਹੀ ਬਲਵੀਰ ਸਿੰਘ ਬੱਲੀ ਵੀ ਚੌਦਾਂ ਪੰਦਰਾਂ ਸਾਲ ਖੇਲਿਆ, ਔਰ ਬਹੁਤ ਬਹੁਤ ਪਿੰਡ ਦੇ ਸੱਜਣਾ ਮਿੱਤਰਾਂ ਨੇ ਸਾਰਾ ਸਹਿਯੋਗ ਨਾਲ ਇਹਨੂੰ ਅੱਗੇ ਵਧਾਇਆ ਔਰ ਇਹਨੂੰ ਅੱਗੇ ਵੀ ਅਸੀਂ ਕੈਰੀ ਔਨ ਕਰਾਂਗੇ।
ਹੈਲੋ, ਸਾਡੇ ਮਾਸਟਰ ਅਮਰਜੀਤ ਜੀ, ਉਹਨਾਂ ਦਾ ਵੀ ਸਨਮਾਨ ਕਮੇਟੀ ਵੱਲੋਂ ਕੀਤਾ ਜਾ ਰਿਹਾ ਜੀ। ਮਾਸਟਰ ਅਮਰਜੀਤ ਜੀ ਆਪਣਾ ਸਨਮਾਨ ਪ੍ਰਾਪਤ ਕਰੋ ਜੀ। ਜ਼ੋਰਦਾਰ ਤਾੜੀਆਂ ਮਾਰ ਦਿਓ। ਕਮੈਂਟਰੀ ਦੇ ਨਾਲ ਨਾਲ ਸਾਨੂੰ ਚੰਗੀਆਂ ਸਿੱਖਿਆਵਾਂ ਵੀ ਦਿੰਦੇ ਨੇ, ਬੱਚਿਆਂ ਦੇ ਚੈਲੰਜ ਵੀ ਲੈਂਦੇ ਨੇ। ਅੰਕਲ ਸੋਹਣ ਲਾਲ ਵਿਰਦੀ ਜੀ।
ਠੀਕ।
ਅੱਜ ਦਾ ਜੋ ਮੈਚ ਸੀਗਾ, ਇਹ ਬਹੁਤ ਹੀ ਵਧੀਆ ਲੱਗਿਆ ਸਾਨੂੰ ਔਰ ਇਸ ਦੇ ਵਿੱਚੋਂ ਸਾਰੇ ਹੀ ਪਿੰਡ ਵਾਸੀਆਂ ਨੂੰ ਕੀ, ਸਾਰੇ ਦੇਸ਼ ਵਾਸੀਆਂ ਨੂੰ ਇਹ ਮੈਸੇਜ ਆਉਂਦਾ ਕਿ ਨਸ਼ਿਆਂ ਵੱਲੋਂ ਹਟ ਕੇ ਜਿਹੜਾ ਖੇਡਾਂ ਵੱਲ ਵੀ ਜ਼ਿਆਦਾ ਧਿਆਨ ਦੇਣ, ਕਿਉਂਕਿ ਸਾਡਾ ਦੇਸ਼ ਜਿਹੜਾ ਫੁੱਟਬਾਲ ਦੇ ਵੱਲੋਂ ਬਹੁਤ ਪਿੱਛੇ ਆ।
ਸੁਖਦੀਪ ਸਿੱਧੂ ਜੀ, ਸੁਖਦੀਪ ਸਿੱਧੂ ਜੀ,
ਇੱਕ ਸੌ ਸਤਾਰਵਾਂ ਰੈਂਕ ਆ ਪੂਰੇ ਵਰਲਡ ਦੇ ਵਿੱਚੋਂ ਅੱਜ ਤੱਕ, ਜਾਣੀ ਕਿ ਉੱਨੀ ਸੌ ਬਿਆਲੀ ਦੇ ਵਿੱਚ ਸਾਡੀ ਇੱਕ ਇੰਡੀਆ ਦੀ ਟੀਮ ਨੇ ਵਰਲਡ ਕੱਪ ਦੇ ਵਿੱਚ ਪਾਰਟੀਸਪੇਟ ਕੀਤਾ, ਉਸ ਤੋਂ ਬਾਅਦ ਕੀਤਾ ਹੀ ਨਹੀਂ ਹੈ।
ਸੁਖਦੀਪ ਸਿੱਧੂ ਜੀ, ਬਹੁਤ ਯੋਗਦਾਨ ਹੈ ਬੱਚਿਆਂ ਨੂੰ ਆਪ ਉੱਪਰ ਲਿਆਉਣ ਵਿੱਚ ਇਹਨਾਂ ਦਾ।
ਥੋੜ੍ਹਾ ਸਾਨੂੰ ਸਾਰਿਆਂ ਨੂੰ ਰਲ ਕੇ ਇਹ ਚੀਜ਼ ਦਾ ਯੋਗਦਾਨ ਦੇਣਾ ਚਾਹੀਦਾ ਕਿ ਅਸੀਂ ਫੁੱਟਬਾਲ ਟੀਮ ਵੱਲ ਵੀ ਥੋੜ੍ਹਾ ਧਿਆਨ ਦਈਏ ਔਰ ਇਹਨਾਂ ਨੂੰ ਵੀ ਥੋੜ੍ਹਾ ਪ੍ਰੇਰਿਤ ਕਰੀਏ ਵੀ ਚਲੋ ਵੀ ਅੱਗੇ ਨੂੰ ਚਲੋ। ਐਸੀ ਵੀ ਮੈਂ ਵੀ ਇੱਕ ਫੌਜ ਦੇ ਵਿੱਚੋਂ ਕੈਪਟਨ ਰਿਟਾਇਰ ਹਾਂ। ਇਹ ਸਾਡਾ ਸ਼ੌਕ ਰਿਹਾ ਇਹਨਾਂ ਚੀਜ਼ਾਂ ਦਾ ਕਿ ਅਸੀਂ ਇੱਕ ਬੱਚਿਆਂ ਨੂੰ, ਨੌਜਵਾਨਾਂ ਨੂੰ ਪ੍ਰੇਰਿਤ ਕਰੀਏ ਤਾਂ ਕਿ ਅਸੀਂ ਨਸ਼ਿਆਂ ਤੋਂ ਮੋੜ ਕੇ ਉਹਨਾਂ ਨੂੰ।